ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ 10 ਦੀ ਕਿਥਾਨਾ ਇਸਲਾਮਾਬਾਦ ਦੀ ਪੁਲਿਸ ਨੇ 6 ਮੈਂਬਰੀ ਗਿਰੋਹ ਕਾਬੂ ਕੀਤਾ ਜਨਾਂ ਦੇ ਕੋਲੋਂ 2 ਪਿਸਤੋਲਾਂ ਤੇ ਇੱਕ ਦੇਸੀ ਪਿਸਤੌਲ ਤੇ 11 ਰੌਂਦ ਬਰਾਮਦ ਹੋਏ ਨੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਇਸ ਗਿਰੋਹ ਦੇ ਮੁਖ ਸਰਗਨਾ ਰਾਹੁਲ ਉਰਫ ਰੋਲਾ ਦੇ ਖਿਲਾਫ ਪਹਿਲਾ ਅੰਮ੍ਰਿਤਸਰ ਲੁਧਿਆਣਾ ਗੁਰਦਾਸਪੁਰ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ 12 ਮੁਕੱਦਮੇ ਦਰਜ ਨੇ ਦੱਸਦੀ ਕਿ 8 ਸਾਲ ਦੇ ਵਿੱਚ ਜੇਲ੍ਹ 'ਚ ਬਿਤਾਉਣ ਤੋਂ ਬਾਅਦ ਉਹ 24 ਯਾਨੀ ਕਿ ਇਸ ਸਾਲ ਸੰਗਰੂਰ ਜੇਲ੍ਹ ਤੋਂ ਜ਼ਮਾਨਤ ਨਤੇ ਰਿਹਾ ਹੋ ਕੇ ਆਇਆ ਸੀ ਦੱਸਿਆ ਵੀ ਜਾ ਰਿਹਾ ਹੈ ਕਿ ਗੈਂਗਸਟਰ ਗੋਲਡੀ ਬਰਾੜ ਦੇ ਜੀਜੇ ਸਮੇਤ 7 ਲੋਕਾਂ ਤੇ ਅਮਰitsar ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਉਹਨਾਂ ਦਾ ਕਹਿਣਾ ਹੈ ਕਿ ਗੈਂਗਸਟਰ ਗੋਲਡੀ ਬਰਾੜ ਦੇ ਜੀਜਾ ਗੁਰਿੰਦਰਪਾਲ ਸਿੰਘ ਵਿਫਗੋਰਾ ਤੇ ਬਠਿੰਡਾ ਜੇਲ੍ਹ ਦੇ ਇੱਕ ਹੋਰ ਕੈਦੀ ਦੇ ਖਿਲਾਫ ਵੀ ਧਮਕੀਆਂ ਤੇ ਤਲਖੀ ਪੈਦਾ ਕਰਨ ਦੇ ਕਾਰਨ ਮਾਮਲੇ ਦਰਜ ਕੀਤੇ ਗਏ ਨੇ ਤੇ ਇੱਥੇ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਦੱਸਿਆ ਜਾ ਰਿਹਾ 6 ਮੈਂਬਰੀ ਗਿਰੋ ਹਿਰਾਫਤਾਰ ਹੋਇਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਨੇ ਸਾਡੇ डीसीपी श्री हरप्रीत मंडेर जी एसीपी दर्पण नालगौलिया ते श्री सुरेंद्र कुमार जी एसीपी सेंट्रल इनਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗवार ਹੋਣ ਦੀ ਸੰਭਾਵਨਾ ਸੀ ਹੋਰ क्राइम ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌੜਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗੋਰਾ ਉਹਦੇ ਨਾਲ ਉਥੇ ਡਿਸਕਿਊਟ ਹੋਇਆ ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬਰਾੜ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਫੈਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ ਇਹਦੇ ਖਿਲਾਫ ਕਰੀਬ ਕਰੀਬ 16 ਪਰਚੇ ਨੇ ਹੀਨਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਕੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰੌਹਲ ਨਾ ਦੋਸ਼ੀ ਸੀ ਜਦੋਂ ਇਹ ਮਈ 2024 ਨੂੰ ਜਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਕੋਰੇ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੱਢ ਸਾਬਤ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਤੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਆ। ਸਰ ਜੈਗਰ ਦਾ ਨਾਮ ਕੀ ਹੈ? ਕਿਹੜੇ ਗੈਂਗ ਦਾ? ਇਹ ਰਾਹੁਲ ਰੌਲਾ ਗੈਂਗ ਆ ਜੀ। ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਸੀਨੀਅਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ। 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ 스ਨੇਚਿੰਗ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਸੀਨੀਅਰ ਕ੍ਰਾਈਮ ਦੇ ਨੇ ਸਾਰੇ। ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ। ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ اپنی ਜਿਹੜੀ ਉਹੀ ਆਦਤਾਂ ਤੇ ਉਹੀ ਕੰਮ ਮੁਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸਰਪਲੀ ਕਹਿ ਰਹੇ ਕਿ ਇਹ ਗਿਆਰਾਂ ਵਾਰ ਦੀ ਸਭਾ ਹੋਣਾ ਸੀ ਇਹਨਾਂ ਦੇ ਟਾਰਗੇਟ ਕੋਸੀ ਜਿਹਦੇ ਨਾਲ ਇਹ ਗੈਂਗ ਵਰਤੂ ਸਰ ਇਹਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ ਚ ਉਹਤੇ ਅਟੈਕ ਕੀਤਾ ਸੀ ਹੁਣ ਇਹ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੋਸ਼ ਕਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕਰਾ ਇਹਨਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਹੋਟਲ ਦੇ ਵਿੱਚ ਬੈਠੇ ਸੀ ਹੋਟਲ ਦੇ ਵਿੱਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਦੜਾ ਸਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਬਲਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਜਨਰਲ ਨੇ ਸਨੇਜਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੈਨੂੰ ਜੇਲ੍ਹ ਤੋਂ ਹੋ ਗਏ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਤੋਂ ਹੋ ਗਏ ਉਹਦੇ ਪਿੱਛੋਂ ਕਿੰਨਾ ਸਮਾਂ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਇਹ ਅਮਰਸਰ ਦੇ ਹੀ ਗੇਟ ਕੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਜਿਹੜੇ ਕਿਥੋਂ ਰਹਿਣੇ ਹੈ ਅਮਰਸਰ ਵੈਪਨ ਇਹਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲੈ ਕੇ ਸਰ ਮੋਸਟਲੀ ਜਿਹੜੇ ਨੇ ਸੋਸ਼ਲ ਮੈਨਵਾਸ ਤੇ ਤੁਹ ਕਹਦੇ ਨੇ ਕਿਸੇ ਨੂੰ ਯਾ ਕਿਸੇ ਨੇ ਕੋਈ ਆਪਣਾ ਆਪੀ ਨੂੰ ਪਛਾਣਿਆ ਇਹ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜੇ ਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਸਭ ਸੱਤੋਂ ਕੜੇ ਨਹੀਂ ਚਲੇ ਹਾਂਜੀ ਸੱਤੋਂ ਜਿਹੜੇ ਕੜੇ ਨਹੀਂ ਚਲੇ ਸੱਤ ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਨੇ ਅੰਮ੍ਰਿਤਸਰ ਦੇ ਨੇ ਕਰਨ ਐਲੀਸਟਾ ਗੇਟ ਹੈ ਕੀ ਮਾਲਾਗੇ ਰਹੀ ਆ ਸੁਖਦੀਪ ਵੀ ਥਾਣੇ اسلامਾਬਾਦ ਦੇ ਪਰਚੇ ਦਰਜ ਨੇ ਅਵੇ ਸ਼ਰਮਾ ਇਹ ਵੀ اسلامਾਬਾਦ ਥਾਣੇ ਦਾ ਇੱਕ ਰਾਗਵ ਆ ਉਹ ਵੀ اسلامਾਬਾਦ ਥਾਣੇ ਦਾ ਤੇ ਇੱਕ ਰਮੇਸ਼ ਹੈ ਉਹ ਵੀ ਗੇਟ ਕੀਮਾ ਦਾ ਸਰ ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿੱਦਾਂ ਕੁੱਝ ਕੁੱਝ ਤੋਂ ਸੀ ਇਹ ਗੁਰਲਾਲ ਦੇ ਸਾਥੀ ਜੀ 76 4 ਤੇ 24 ਗੁਰਲਾ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਪੁਲਿਸ ਪ੍ਰਾਰਥਨ ਦੇ ਨਾਲ ਇਸ ਵਿੱਚ ਕੋਈ ਸਕੂਲ ਤੱਲੇ ਜੀ ਜੀ ਉਹ ਦਾ ਉਹ ਦਾ ਜੀਤਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ 골ਡੀ ਬ੍ਰਾਂਡ ਦਾ ਚੀਚਾ ਉਹ ਦਾ ਸਗਾ ਜੀਚਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਦੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਗਦਮੇ ਲੱਜੋਏਗਾ ਰਾਹੁਲ ਉਹਦਾ ਦਿੱਲੀ ਦੀ ਏਜੰਸੀ ਨਹੀਂ ਮਾਰਦੀ ਸਰ ਇਹਨਾਂ ਤੋਂ ਐਕਸੀਡੈਂਟ ਹੋ ਗਈ ਸੀ ਆਕਸੀਡੈਂਸ ਜਿਸ ਮੈਂ ਉਹੀ ਦੱਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੀਲ ਦੇ ਵਿੱਚ ਹਿਆਰਪੁਰ ਇਕੱਠੇ ਹੋਏ ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕਦਮਾ ਦਰਜ ਹੋਇਆ ਉਹ ਆਪਸੀ ਰੰਜਿਸ਼ ਦਾ ਕਾਰ ਨਹੀਂ ਬਣ ਗਿਆ ਹਾਂਜੀ ਗੋਲਾਲ ਦਾ ਕਰਤੇ ਤੇ ਦਰਜ ਉਹ ਗੋਰੇ ਤੇ ਦਰਜ ਹੈ ਜੀ ਗੋਰੇ ਤੇ ਦਰਜ ਤੇ ਸਰ ਇਹ ਲਾਰੈਂਸ ਨੇ ਉਹਨੂੰ ਕਹਿੰਦੇ ਆ ਕਿ ਲਾਰੈਂਸ ਦੇ ਨਾਲ ਚੱਲਦੇ ਆ ਲੋ ਲੋਰੈਂਸ ਦਾ ਜੇਕਰ ਨਹੀਂ ਆਇਆ 골ਡੀ ਬਰਾਡ ਦਾ ਹੈਗਾ ਲੋਰੈਂਸ ਉਸੇ ਦਾ ਹੀ ਭਾਵੇਂ ਹੈਗਾ 파ਟ ਹੈਗਾ ਪਰ अदरवाइज ਇਹਦਾ ਉਸਦੇ ਨਾਲ ਡਾਇਰੈਕਟਲੀ ਲੋਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਦਾ 골ਡੀ ਬਰਾਡ ਤੋਂ ਹੀ ਸ਼ੁਰੂ ਹੋ ਕੇ ਉਸਦੇ ਬੰਦਿਆਂ ਨਾਲ ਇਹ ਜੀ ਕਰਾਂਗੇ ਅੱਠ ਸਾਲ ਲੱਗੇ ਨੇ ਕੀ ਕੀ ਕੀਤਾ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ 25 ਤੋਂ 30 ਸਾਲ ਦੇ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੋਣਾ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਦੂ-ਦੂ ਮੈਮ ਹੋ ਗਈ ਹੀ ਵਾਸ ਇਨ ਡਰੰਕਡ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਆਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਾਈਮਨਲ ਬੈਕਗ੍ਰਾਉਂਡ ਨਹੀਂ ਹੈ ਫਿਰ ਵੀ ਇਸ ਸਬੰਧ ਦੇ ਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਨਾ ਰਾਈਟਿੰਗ ਜਿਹੜੀ ਕੰਪਲੇਂਟ ਦੱਦ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਉਹਦੇ ਤਹਿਤ ਕਵਾਂਚਾਂਗੇ ਐਜ਼ ਆਫ ਨਾਓ ਉਹਨਾਂ ਕੋਈ ਦੀ ਬੈਕਗ੍ਰਾਉਂਡ ਨਹੀਂ ਹੈਗਾ ਇਸ ਇੰਡੀਆ ਨਾ ਕੋਈ ਕ੍ਰਿਮੀਨਲ ਕੋਪ ਰਿਵੈਂਟਿਵ ਐਕਸ਼ਨ ਜਿਹੜੀ ਅਸੀਂ ਰੱਖਿਆ ਵਾ ਅਸੀਂ ਸਾਡੇ ਕੋਲੇ ਹੈ ਗੋਰਾ ਗੋਰਾ ਪਾਉ ਗੋਲਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹਨਾਂ ਦੇ ਨਾਲ ਹੀ ਨੰਦਾ ਹੈਗਾ ਨਾ ਇਸ਼ੂ ਗੋਰਾ ਪਾਉ ਏਲੀਅਸ ਪਲੱਸ ਗੋਲਡੀ ਬ੍ਰਾਂਡ ਗੋਰਾ ਕਿਥੇ ਗੋਰਾ ਕਿਥੇ ਆ ਗੋਰਾ ਜੇਲ੍ਹ ਤੋਂ ਜੀ ਬਟੰਡਾ ਜੇਲ੍ਹ ਤੋਂ ਸਰ ਉਸੇ ਬੰਦਰ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲਦੇ ਆ ਜਿਹਨਾਂ ਨੇ ਕੈਕ ਕੀਤਾ ਹੈ ਹਾਂਜੀ ਉਹਨਾਂ ਦੇ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਿਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਹਸਾਨੀ ਕਰਨਾ ਨਹੀਂ ਉਹ ਡਿਫਰੈਂਟ ਸੀ ਡਿਫਰੈਂਟ ਉਹ ਡਿਫਰੈਂਟ ਕਹੇਗਾ ਸਾਡੇ ਕਮਿਸ਼ਨਰੇਟ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਜਿਹੜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕੇ ਇਹ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਚ ਗੈਂਗ ਜਿਹੜੇ ਆ ਉਹ ਬਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜਿਹੜੀਆਂ ਵੱਡੀਆਂ ਨਸ਼ੇ ਦੀਆਂ ਗੱਬਰੀਆਂ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆ ਵੀ ਤਿਆਰੀ ਕਰ ਰਹੇ ਸੀ ਠੀਕ ਹੈ